ਪਟਿਆਲਾ ਓਰੇਨ ਇੰਟਰਨੈਸ਼ਨਲ ਅਕੈਡਮੀ ਦੇ ਵਿੱਚ ਯੂਥ ਸਕਿੱਲ ਡੇ ਮਨਾਇਆ ਗਿਆ। ਇਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਬੀਜੇਪੀ ਦੀ ਮਹਿਲਾ ਮੋਰਚਾ ਪੰਜਾਬ ਪ੍ਰਧਾਨ ਬੀਬਾ ਜੈ ਇੰਦਰ ਕੌਰ ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਉਹਨਾਂ ਨਾਲ ਪਟਿਆਲਾ ਜ਼ਿਲ੍ਹਾ ਪ੍ਰਧਾਨ ਵਿਜੇ ਕੁੱਕਾ ਵੀ ਮੌਜੂਦ ਰਹੇ। ਇਸ ਸਕਿੱਲ ਡੇ ਦੇ ਵਿੱਚ ਫੈਸ਼ਨ ਸ਼ੋਅ ਅਤੇ ਡਾਂਸ ਦਾ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿਦਿਆਰਥੀਆਂ ਨੇ ਪੂਰਾ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਵਿਦਿਆਰਥੀਆਂ ਨੇ ਆਪਣੇ ਹੁਨਰ ਵੀ ਦਿਖਾਏ। ਤੁਹਾਨੂੰ ਦੱਸ ਦਈਏ ਕਿ ਪਹਿਲੇ ਨੰਬਰ ਤੇ ਆਉਣ ਵਾਲੇ ਵਿਦਿਆਰਥੀਆਂ ਨੂੰ ਮੁੱਖ ਮਹਿਮਾਨ ਬੀਬਾ ਜੈ ਇੰਦਰ ਕੌਰ ਨੇ ਸਨਮਾਨਿਤ ਕੀਤਾ। ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਬੀਬਾ ਜੈ ਇੰਦਰ ਕੌਰ ਨੇ ਕਿਹਾ ਕਿ ਇਹ ਵਿਦਿਆਰਥੀ ਹੋਰ ਵੀ ਵੱਡੀਆਂ ਪ੍ਰਾਪਤੀਆਂ ਹਾਸਲ ਕਰਨ ਵਿੱਚ ਸਮਰੱਥ ਦਿਖਾਈ ਦੇ ਰਹੇ ਹਨ। ਇਸ ਮੌਕੇ ਤੇ ਉਹਨਾਂ ਨੇ ਪ੍ਰੋਗਰਾਮ ਵਾਲੇ ਪ੍ਰਬੰਧਕਾਂ ਨੂੰ ਵੀ ਕਿਹਾ ਕਿ ਅਜਿਹੇ ਪ੍ਰੋਗਰਾਮ ਹੋਰ ਹੋਣੇ ਚਾਹੀਦੇ ਹਨ, ਤਾਂ ਜੋ ਵਿਦਿਆਰਥੀ ਦੇ ਹੁਨਰ ਸਾਹਮਣੇ ਆ ਸਕਣ।
ਬੀਬਾ ਜੀ, ਅੱਜ ਬੀਬਾ ਜੀ, ਓਰੇਨ ਇੰਟਰਨੈਸ਼ਨਲ ਪਹੁੰਚੇ ਹੋ, ਅੱਜ ਕੀ ਪ੍ਰੋਗਰਾਮ ਸੀ, ਦੱਸ ਦਿਓ।
ਅੱਜ ਸਾਨੂੰ ਇਨਵਾਈਟ ਕੀਤਾ ਗਿਆ ਸੀਗਾ ਓਰੇਨ ਇੰਟਰਨੈਸ਼ਨਲ ਵੱਲੋਂ ਔਰ ਬੜਾ ਅੱਛਾ ਲੱਗਿਆ ਜਿਹੜਾ ਇਹ ਸਕਿੱਲ ਸੈਂਟਰ ਹੈਗਾ। ਬੱਚੇ ਸਾਰੇ ਕਿਤੋਂ ਆਏ ਹੋਏ ਨੇ, ਮੈਂ ਜੋ ਦੇਖਿਆ ਹੈਗਾ, ਔਰ ਹੇਅਰ, ਮੇਕਅਪ, ਨਿਊਟ੍ਰੀਸ਼ਨ ਸਾਰਾ ਕੁਝ ਇੱਥੇ ਦਿੰਦੇ ਨੇ। ਔਰ ਜਿਵੇਂ ਦੱਸ ਰਹੇ ਸੀਗੇ ਇੰਚਾਰਜ ਇੱਥੇ ਦੇ ਕਿ they don't have to wait ਕਿ 6 ਮਹੀਨਿਆਂ ਬਾਅਦ ਅਰਨਿੰਗ ਸ਼ੁਰੂ ਹੋ ਜਾਏ, 2 ਮਹੀਨਿਆਂ ਬਾਅਦ ਵੀ ਬੱਚਾ ਅਰਨਿੰਗ ਆਪਣੀ ਸ਼ੁਰੂ ਕਰ ਸਕਦਾ ਹੈਗਾ। ਸੋ ਬੜੀ ਵੱਡੀ ਗੱਲ ਹੈ ਔਰ ਇੰਨੀ ਖੁਸ਼ੀ ਮੈਨੂੰ ਅੱਜ ਹੋਈ ਇੱਥੇ ਦੇਖ ਕੇ ਕਿ ਇੱਥੇ ਸਾਡੀ ਵਰਿੰਦਰ ਕੌਰ ਨੇ ਨਵੇਂ ਤੌਰ ਤੋਂ ਆਪਣੀ ਜ਼ਿੰਦਗੀ ਸ਼ੁਰੂ ਕੀਤੀ ਹੈ, 38 ਸਾਲਾਂ ਦੀ ਹੈ ਔਰ ਇਹ ਇਨਸਪੀਰੇਸ਼ਨ ਹੈਗੀ ਹੈ ਕਿ ਸਿਰਫ ਬੱਚੇ ਨਹੀਂ ਕਰ ਸਕਦੇ, ਥੋੜੇ ਐਲਡਰਲੀ ਪਰਸਨ ਵੀ ਕਰ ਸਕਦੇ ਨੇ।
ਤੇ ਜਿਹੜੇ ਇੱਥੇ ਕੋਰਸ ਕਰਾਏ ਜਾਂਦੇ ਆ ਜੀ, ਸਕਿੱਲ ਦਿੱਤੀ ਜਾਂਦੀ ਹੈ, ਇਹਦੀ ਬਾਹਰ ਵੀ ਬੜੀ ਡਿਮਾਂਡ ਹੈ। ਬਹੁਤ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੱਚੇ ਕੰਮ ਕਰ ਸਕਦੇ ਆ। ਤੇ ਕੀ ਕਹਿਣਾ ਚਾਹੁੰਦੇ ਹੋ ਆਪਣੇ ਯੂਥ ਨੂੰ? ਤੁਸੀਂ ਯੂਥ ਨੂੰ ਰਿਪਰੈਜ਼ੈਂਟ ਕਰਦੇ ਹੋ, ਯੂਥ ਨੂੰ ਕੀ ਕਹਿਣਾ ਹੈ?
ਮੈਂ ਤਾਂ ਯੂਥ ਨੂੰ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਸਕਿੱਲ ਡਿਵੈਲਪਮੈਂਟ ਬੜੀ ਜ਼ਰੂਰੀ ਹੁੰਦੀ ਹੈ। ਇੱਥੇ ਤਾਂ ਮੇਕਅਪ ਵਗੈਰਾ ਹੁੰਦਾ ਹੈ, ਹੇਅਰ ਡਰੈਸਿੰਗ ਵਗੈਰਾ ਹੁੰਦੀ ਹੈ ਔਰ ਨਿਊਟ੍ਰੀਸ਼ਨ ਸਾਰਾ ਕੁਝ ਹੁੰਦਾ ਇੱਥੇ, ਪਰ ਹੋਰ ਵੀ ਸਕਿੱਲਸ ਨੇ ਜਿਹੜੇ ਸਾਡੇ ਬੱਚੇ ਘਰ ਬੈਠੇ ਵੀ ਸਿੱਖ ਸਕਦੇ ਨੇ। ਉਹ ਸਾਰੇ ਸਕਿੱਲ ਡਿਵੈਲਪਮੈਂਟ ਜ਼ਰੂਰੀ ਹੁੰਦੀ ਹੈ ਕਿਉਂਕਿ ਜ਼ਿੰਦਗੀ 'ਚ ਉਸਦੇ ਬਗੈਰ ਤੁਸੀਂ ਕੁਝ ਨਹੀਂ ਅੱਗੇ ਕਰ ਸਕਦੇ। ਸੋ ਮੇਰੇ ਸਾਰਿਆਂ ਨੂੰ ਅਪੀਲ ਹੈ ਕਿ ਸਾਰੇ ਬੱਚੇ ਸਕਿੱਲ ਡਿਵੈਲਪਮੈਂਟ ਕਰਨ ਔਰ ਆਪਣਾ ਆਪਣਾ ਖੋਲ ਸਕਣ ਕੰਮ, ਆਪਣੇ ਲਈ ਕੰਮ ਕਰ ਸਕਣ। ਇਹ ਬੜਾ ਜ਼ਰੂਰੀ ਹੈ।
ਐਂਟਰਟੇਨਮੈਂਟ ਵੀ ਕੀਤਾ ਅੱਜ, ਕਿੱਦਾਂ ਲੱਗਿਆ ਜੀ?
ਬੜਾ ਸੋਹਣਾ ਲੱਗਿਆ, ਐਂਟਰਟੇਨਮੈਂਟ ਲੱਗੀ। ਉਹ ਪਤਾ ਕੀ ਨਾਮ ਸੀਗਾ ਉਹਨਾਂ ਦਾ? ਹਾਂ, ਮਨਜੀਤ, ਉਹਨੇ ਬੜਾ ਸੋਹਣਾ ਡਾਂਸ ਕੀਤਾ ਸੀਗਾ ਔਰ ਫਿਰ ਬਿਊਟੀ ਕੰਟੈਸਟ ਹੋਇਆ ਸੀਗਾ, ਉਹ ਵੀ ਬੜਾ ਵਧੀਆ ਸੀਗਾ। ਔਰ I think inspiration ਬੜੀ ਮਿਲਦੀ ਹੈ ਜੋ ਮੈਨੂੰ ਫੀਲ ਹੋਇਆ ਇੱਥੇ। ਸਭ ਤੋਂ ਇੰਪੋਰਟੈਂਟ ਚੀਜ਼ ਉਹ ਹੁੰਦੀ ਹੈ।
ਤੇ ਮੈਡਮ, ਆਪਣਾ ਯੂਥ ਹੈ ਥੋੜਾ ਨਸ਼ਿਆਂ ਵੱਲ ਜ਼ਿਆਦਾ ਝੁਕਾ ਹੈ। ਦੇਖੋ, ਪੋਲੀਟੀਕਲ ਸਵਾਲ ਹੈ, ਵੈਸੇ ਕਰਨਾ ਨਹੀਂ ਚਾਹੀਦਾ, ਪਰ ਇਹ ਹਿੱਤ ਚ ਹੈ ਨੌਜਵਾਨਾਂ ਦੇ, ਬੱਚਿਆਂ ਦੇ, ਉਹਨਾਂ ਨੂੰ ਕੀ ਤੁਸੀਂ
ਮੈਂ ਤਾਂ ਕਵਾਂਗੀ ਜੀ, ਇਸ ਪਾਸੇ ਨਾ ਤੁਰੋ। ਜੇ ਤੁਸੀਂ ਆਪਣੀ ਜ਼ਿੰਦਗੀ ਅੱਗੇ ਲੈ ਕੇ ਜਾਣੀ ਹੈ, ਜਿਵੇਂ ਸਕਿੱਲ ਡਿਵੈਲਪਮੈਂਟ ਹੈਗੀ ਹੈ, ਉਹਨਾਂ ਵਿੱਚੋਂ ਚੁਣੋ, ਸਕੀਮਾਂ ਬਥੇਰੀਆਂ ਨੇ ਕਰਨ ਵਾਸਤੇ ਔਰ ਇੱਕ ਵਾਰੀ ਕੰਮ ਲੱਗ ਜਾਓ ਨਾ, ਫਿਰ ਬੱਚਾ ਸੈਟਲ ਹੋ ਜਾਂਦਾ ਹੈ।
ਧੰਨਵਾਦ।
ਸੋ ਅੱਜ
ਮੈਡਮ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਕੋਈ ਐਨੀਵਰਸਰੀ ਸੀ ਅੱਜ ਓਰੇਨ ਇੰਟਰਨੈਸ਼ਨਲ ਦੀ, ਕੀ ਸੀ ਫੰਕਸ਼ਨ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਯੂਥ ਸਕਿਲ ਡੇ ਸੈਲੀਬ੍ਰੇਟ ਹੋਇਆ ਹੈ ਓਰੇਨ ਵੱਲੋਂ। ਵੈਸੇ ਵੀ ਓਰੇਨ ਸਕਿੱਲ ਡਿਵੈਲਪਮੈਂਟ ਦੇ ਕੋਰਸਿਸ ਕਰਵਾਉਂਦੇ ਹੈ, ਠੀਕ ਹੈ, ਜਿਨ੍ਹਾਂ ਕਰਕੇ ਬੱਚੇ 2 ਮਹੀਨੇ ਬਾਅਦ ਆਪਣਾ ਅਰਨਿੰਗ ਸ਼ੁਰੂ ਕਰ ਸਕਦਾ ਹੈ, ਚਾਹੇ ਉਹ ਕੀ ਕਹਿੰਦੇ ਹੈ ਮੇਕਅਪ ਕਰ ਰਿਹਾ, ਚਾਹੇ ਨੇਲ ਕਰ ਰਿਹਾ ਹੈ, ਉਹ ਜੌਬ ਕਰਨਾ ਚਾਹੁੰਦਾ ਹੈ, ਜੌਬ ਵੀ ਮਿਲ ਜਾਂਦੀ ਹੈ, ਘਰ ਬੈਠ ਕੇ ਆਪਣਾ ਕਰਨਾ ਚਾਹੁੰਦਾ ਹੈ, ਆਪਣਾ ਵੀ ਕਰ ਸਕਦੇ ਨੇ। ਤੇ ਸਭ ਤੋਂ ਬੜੀ ਗੱਲ, ਬੱਚਾ ਜਿਹੜਾ ਓਰੇਨ ਹੈ, ਇਹ ਨਹੀਂ ਹੈ ਵੀ ਜਿਹੜਾ ਅਫੋਰਡ ਵੀ ਨਹੀਂ ਕਰ ਸਕਦਾ। ਸਾਡੇ ਕੋਲ ਮਿਨੀਮਮ 10,000 ਤੋਂ ਲੈ ਕੇ 3 ਲੱਖ ਤੱਕ ਦੇ ਕੋਰਸਿਸ ਹੈ ਔਰ ਲੋਨ ਆਪਸ਼ਨਸ ਵੀ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਹੈ ਕਿ ਬੱਚਿਆਂ ਨੂੰ ਜਲਦੀ ਤੋਂ ਜਲਦੀ ਐਜੂਕੇਸ਼ਨ ਦੇ ਲਈ ਲੋਨ ਮਿਲਿਆ ਜਾਵੇ।
ਤੇ ਕਿੱਥੇ ਕਿੱਥੇ ਬ੍ਰਾਂਚਸ ਹੋਰ ਪੰਜਾਬ ਦੇ ਵਿੱਚ ਨੇ ਪਟਿਆਲੇ ਤੋਂ?
ਸਾਡੇ almost all over India 17 to 18 Coco centers ਨੇ, ਬਾਕੀ ਹਰ ਜਗ੍ਹਾ 150 ਤੋਂ ਜ਼ਿਆਦਾ ਆਪਣੀਆਂ ਬ੍ਰਾਂਚਾਂ ਨੇ।
ਜੀ
ਕਿਤੇ ਵੀ ਸ਼ਹਿਰ ਚਲੇ ਜਾਓ, ਚਾਹੇ ਪੰਜਾਬ ਚਲੇ ਜਾਓ, ਚਾਹੇ ਆਪਣਾ ਉੱਤਰ ਪ੍ਰਦੇਸ਼ ਸਾਈਡ ਚਲੇ ਜਾਓ, ਗੋਆ ਸਾਈਡ ਵੀ ਹੁਣ ਖੁੱਲ੍ਹ ਗਈ ਹੈ। ਸਭ ਤੋਂ ਬੜੀ ਗੱਲ, ਹੁਣ ਕੈਨੇਡਾ ਦੇ ਅੰਦਰ ਸਾਡੀਆਂ ਤਿੰਨ ਬ੍ਰਾਂਚਾਂ ਨੇ, ਬਰਨਬੀ, ਆਪਣਾ ਵਿਕਟੋਰੀਆ ਐਂਡ ਸਰੀ ਦੇ ਅੰਦਰ।
ਜੀ, ਤੇ ਮੈਡਮ, ਅੱਜ ਜਿੱਦਾਂ ਐਂਟਰਟੇਨਮੈਂਟ ਵੀ ਬੱਚਿਆਂ ਨੇ ਕੀਤਾ ਹੈ, ਕੀ ਐਕਸਟਰਾ ਕਲਾਸਿਸ ਕੋਈ ਲਾ ਦਿੰਦੇ ਹੋ ਇਹਨਾਂ ਦੇ ਫੈਸ਼ਨ ਲਈ?
ਨਹੀਂ, ਐਸਾ ਨਹੀਂ ਹੈ। ਸਾਡੇ ਕੋਲ ਜਿਵੇਂ ਡੇਲੀ ਬੇਸ ਤੇ ਇੱਕ ਕੋਰਸ ਕਰਵਾਏ ਜਾਂਦੇ ਹੈ ਤੇ ਬੱਚਿਆਂ ਨੂੰ ਅਸੀਂ ਕੰਪੀਟ ਵੱਲ ਲੈ ਕੇ ਆਏ ਹਾਂ ਤਾਂ ਕਿ ਉਹਨਾਂ ਦਾ ਕੌਨਫੀਡੈਂਸ ਲੈਵਲ ਇਨਕਰੀਜ਼ ਹੋਏ ਤੇ ਕੱਲ੍ਹ ਨੂੰ ਉਹਨਾਂ ਨੂੰ ਕੋਈ ਵੀ ਪਲੈਟਫਾਰਮ ਮਿਲਦਾ ਹੈ ਤੇ ਉਹਨਾਂ ਦਾ ਕੌਨਫੀਡੈਂਸ ਲੈਵਲ ਡੇ 1 ਤੋਂ ਹੀ ਅਸੀਂ ਬਿਲਡ ਕਰ ਦਈਏ। ਪਲੱਸ ਸਪੈਸ਼ਲ ਅੱਜ ਯੂਥ ਸਕਿਲ ਡੇ ਕਰਕੇ ਅਸੀਂ ਸੈਲੀਬ੍ਰੇਟ ਕੀਤਾ ਹੈ।
ਜੀ, ਜਿੱਦਾਂ ਉੱਪਰੀ ਖੂਬਸੂਰਤੀ ਹੈ, ਉਹਦੇ ਨਾਲ ਨਾਲ ਤੁਸੀਂ ਅੱਜ ਦੱਸਿਆ ਵੀ ਅੰਦਰੋਂ ਵੀ ਬੰਦਾ ਖੂਬਸੂਰਤ ਹੋਣਾ ਚਾਹੀਦਾ, ਉਹਦੇ ਲਈ ਡਾਈਟ ਪਲਾਨ ਵੀ ਨੇ, ਉਹਦੇ ਬਾਰੇ ਦੱਸੋ।
ਜੀ। ਸਾਡੇ ਕੋਲ ਨਿਊਟ੍ਰੀਸ਼ਨ ਦੇ ਕੋਰਸਿਸ ਨੇ, ਠੀਕ ਹੈ। ਉਹਦੇ ਦੇਖੋ, ਬਾਹਰਲਾ ਅਸੀਂ ਜਿੰਨਾ ਮਰਜ਼ੀ ਮੇਕਅਪ ਕਰ ਦਈਏ, ਹੈ ਨਾ, ਜਦ ਤੱਕ ਆਪਣੀ ਹੈਲਥ ਨਹੀਂ ਸਹੀ ਹੋਏਗੀ, ਅਸੀਂ ਕੁਝ ਵੀ ਨਹੀਂ ਕਰ ਸਕਦੇ।
ਜੀ।
ਸਾਡੇ ਕਾਫੀ ਸਟੂਡੈਂਟਸ ਨੇ ਜਿਹੜੇ ਮਤਲਬ ਆਨਲਾਈਨ ਵੀ ਕਲਾਸਿਸ ਲੈਂਦੇ ਨੇ ਕਿ ਕਈ ਨਹੀਂ ਬੱਚੇ ਆ ਸਕਦੇ, ਹੈ ਨਾ, ਘਰ ਬੈਠੇ ਬੈਠੇ ਅਸੀਂ ਉਹਨਾਂ ਨੂੰ ਕਲਾਸਿਸ ਵੀ ਪ੍ਰੋਵਾਈਡ ਕਰਦੇ ਨੇ।
ਤੇ ਜਿਹੜੇ ਸਰਟੀਫਿਕੇਟ ਦਿੱਤੇ ਜਾਂਦੇ ਆ, ਉਸ ਤੋਂ ਬਾਅਦ ਕੀ ਇੰਟਰਨੈਸ਼ਨਲੀ ਵੈਲਿਡ ਨੇ ਉਹ?
ਬਿਲਕੁਲ, ਦੇਖੋ, ਓਰੇਨ ਕੈਨੇਡਾ ਦੇ ਅੰਦਰ ਤਾਂ ਹੈ ਹੀ ਹੈ, ਬਾਕੀ ਕਿਤੇ ਵੀ ਜਾਓਗੇ 130 ਕੰਟਰੀਜ਼ ਦੇ ਅੰਦਰ, ਚਾਹੇ ਯੂਕੇ, ਸਪੇਨ, ਆਸਟ੍ਰੇਲੀਆ, ਕਿਤੇ ਵੀ ਜਾਓਗੇ ਈਜ਼ੀਲੀ ਜੌਬ ਮਿਲ ਜਾਂਦੀਆਂ ਨੇ। ਤੇ ਇਹ ਅਸੀਂ 25 ਇਅਰਸ ਤੋਂ ਬੱਚਿਆਂ ਨੂੰ ਬਾਹਰ ਸੈਟਲ ਕਰਵਾ ਰਹੇ ਹਾਂ with our courses.
ਧੰਨਵਾਦ।
Thank you.
Basically ਮੈਂ ਸਟੂਡੈਂਟ ਹਾਂ ਇੱਥੇ। ਮੈਨੂੰ 7 to 8 months ਹੋ ਗਏ ਇੱਥੇ ਸਟੱਡੀ ਕਰਦੇ ਹੋਏ। ਨਾਲ ਨਾਲ ਮੈਨੂੰ ਹੁਣ 2-3 ਮੰਥਸ ਹੋ ਗਿਆ, ਮੈਂਨੇ ਨਾਲ ਨਾਲ ਆਪਣੀ ਅਰਨਿੰਗ ਵੀ ਕਰ ਰਹੀ ਹਾਂ because of handling of page Instagram 'ਤੇ। ਮੈਂ ਐਵਰੀ ਵਨ, ਹਰ ਸਿਟੀਜ਼ਨ ਨੂੰ ਅਵੇਅਰ ਕਰ ਰਹੀ ਹਾਂ ਕਿ ਓਰੇਨ ਦੇ ਵਿੱਚ ਕੀ ਚੱਲ ਰਿਹਾ, ਕਿਉਂ ਕੌਣ ਸੀ ਸਕਿੱਲਸ ਅਸੀਂ ਲੈ ਰਹੇ ਹਾਂ, ਸਾਨੂੰ ਸਾਡੇ ਟੀਚਰਸ ਕਿਵੇਂ ਟਰੀਟ ਕਰਦੇ ਆ, ਸਾਨੂੰ ਕਿਵੇਂ ਮਤਲਬ ਹਰ ਇੱਕ ਸਕਿੱਲ ਸਿਖਾਈ ਜਾਂਦੀ ਆ। ਸਟੈਪ ਬਾਏ ਸਟੈਪ ਸਾਨੂੰ ਹਰ ਇੱਕ ਚੀਜ਼ ਦੱਸੀ ਜਾਂਦੀ ਹੈ ਇੱਥੇ, ਹਰ ਇੱਕ ਚੀਜ਼ ਨੂੰ ਐਕਸਪਲੇਨ ਕੀਤਾ ਜਾਂਦਾ ਹੈ, ਬਹੁਤ ਹੀ ਅੱਛੇ ਔਰ ਬਰੀਫਲੀ ਕੀਤਾ ਜਾਂਦਾ ਆ। ਐਂਡ ਆਲ ਐਵਰੀ ਮਤਲਬ ਕੁੱਲ ਮਿਲਾ ਕੇ ਐਵੇਂ ਹੈ ਕਿ ਮਤਲਬ ਜੋ ਵੀ ਹੈ ਮੈਂ ਤਾਂ ਬਹੁਤ ਸੈਟਿਸਫਾਈ ਹਾਂ ਇੱਥੇ ਲੱਗ ਕੇ students as a student, as a ਔਰ student ambassador. I am so happy to study over there. Thank you so much.
ਹਾਂਜੀ ਮੈਮ, ਰੈਡੀ।
ਮੇਰਾ ਨਾਮ ਜਸਲੀਨ ਹੈ ਅਤੇ ਮੈਂ ਓਰੇਨ ਵਿੱਚ ਪਿਛਲੇ ਸਾਲ ਲੱਗੀ ਸੀ ਅਤੇ DPMU course ਕੀਤਾ ਸੀਗਾ ਅਤੇ ਮੈਂ ਮੇਕਅਪ ਵਿੱਚ ਮੇਰਾ ਬਹੁਤ ਇੰਟਰਸਟ ਸੀਗਾ, ਇਸ ਕਰਕੇ ਮੈਂ ਸਾਰੇ ਕਿਤੇ ਮੈਂ ਜਾ ਕੇ ਆਈ, ਫਿਰ ਮੈਨੂੰ ਓਰੇਨ ਬੈਸਟ ਲੱਗਿਆ। ਅਤੇ ਉੱਥੇ ਫਿਰ ਸਾਰਾ ਦੇਖ ਦੁਖ ਕੇ ਫਿਰ ਇਸ 'ਤੇ ਲੱਗੇ ਅਤੇ ਮੈਨੂੰ ਬੈਸਟ ਟ੍ਰੇਨਰ ਮਿਲੇ ਅਤੇ ਬਹੁਤ ਕੁਛ ਸਿੱਖਣ ਨੂੰ ਮਿਲਿਆ ਜੋ ਮੈਂ ਸਿੱਖਣਾ ਚਾਹੁੰਦੀ ਸੀ।
ਤੇ ਹੁਣ ਤੁਸੀਂ ਕੀ ਮਾਡਲਿੰਗ ਕਰ ਰਹੇ ਹੋ ਅੱਜ ਕੱਲ੍ਹ?
ਹਾਂਜੀ, ਮੈਂ ਮੇਕਅਪ ਆਰਟਿਸਟ ਵੀ ਹਾਂ ਅਤੇ ਮੋਡਲਿੰਗ ਵੀ ਕਰਦੀ ਹਾਂ।
ਓਕੇ, ਅੱਜ ਵੀ ਇੱਥੇ ਤੁਸੀਂ ਕੀਤਾ, ਰੈਂਪ ਵਾਕ ਕੀਤੀ ਹੈ, ਕਿਸ ਤਰ੍ਹਾਂ ਲੱਗੀ?
ਮੈਨੂੰ ਚੰਗਾ ਲੱਗਿਆ, ਬਹੁਤ ਸੋਹਣਾ ਲੱਗਿਆ।
ਓਕੇ, ਕਿਸ ਤਰ੍ਹਾਂ ਸਟਾਫ ਕਿਸ ਤਰ੍ਹਾਂ ਦਾ ਸੀ ਇੱਥੇ ਜਿਹੜਾ ਜਿਨ੍ਹਾਂ ਤੋਂ ਤੁਸੀਂ ਸਿੱਖ ਕੇ ਗਏ ਹੋ?
ਹਾਂਜੀ। ਸਿੱਖਿਆ, ਬਹੁਤ ਨਾਈਸ ਪਰਸਨ ਹੈ ਸਾਰੇ ਟ੍ਰੇਨਰ ਅਤੇ ਬਹੁਤ ਪਿਆਰ ਨਾਲ ਸਿਖਾਉਂਦੇ ਹੈ ਅਤੇ ਕੋਈ ਵੀ ਗੱਲ ਹੋਵੇ ਬੜੀ ਚੰਗੀ ਤਰੀਕੇ ਨਾਲ ਸਮਝਾਉਂਦੇ ਆ।
ਓਕੇ, ਗੁੱਡ ਐਕਸਪੀਰੀਅੰਸ ਰਿਹਾ ਤੁਹਾਡਾ?
ਹਾਂਜੀ।
Okay, thank you.
Totally. Thank.